ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਘੁੰਮ ਰਹੀ ਆ ਕਿ ਇੱਕ ਜਿਹੜੀ ਬੀਬੀ ਆ, ਉਹ ਨਾ ਬਰਕਪੁਰ ਵਾਲੇ ਬਾਬੇ ਤੇ ਇਲਜ਼ਾਮ ਲਾ ਰਹੀ ਆ। ਪਰ ਇਹ ਬੀਬੀ ਨੂੰ ਪੁੱਛਣਾ ਚਾਹੁੰਦਾ, ਜਦੋਂ ਤੂੰ ਆਪਣਾ ਪਾਸਪੋਰਟ ਲੈ ਕੇ ਇਹ ਬਾਬੇ ਕੋਲ ਗਈ ਸੀਗੀ, ਜਦੋਂ ਲਕੀਰਾਂ ਮਰਵਾਉਂਦੀ ਫਿਰਦੀ ਸੀਗੀ, ਉਦੋਂ ਨਹੀਂ ਤੈਨੂੰ ਪਤਾ ਸੀਗਾ, ਉਦੋਂ ਨਹੀਂ ਤੈਨੂੰ ਸਮਝ ਸੀਗੀ ਕਿ ਇਹ ਬਾਬੇ ਕੀ ਚੀਜ਼ ਨੇ, ਹਨਾ? ਬਾਬੇ ਸਭ ਇਹ ਪਖੰਡ ਆ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਅੱਜ ਇਹ ਦਿਨਾਂ ਦਾ ਦੌਰ ਆ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ ਵਾ। ਤੇ ਜਦੋਂ ਇਹ ਬੀਬੀ ਦਾ ਕੰਮ ਨਹੀਂ ਬਣਿਆ ਤਾਂ ਇਹਨੇ ਬਾਬੇ ਦੀਆਂ ਕਰਤੂਤਾਂ ਜੱਗ ਜ਼ਾਹਰ ਕੀਤੀਆਂ ਨੇ। ਤੇ ਜੇ ਇਹਦਾ ਕੰਮ ਬਣ ਜਾਂਦਾ ਤਾਂ ਲੱਖਾਂ ਲੋਕ ਜਿਹੜੇ ਸੀਗੇ ਇਹਨੇ ਉਹ ਬਾਬੇ ਦੇ ਪਿੱਛੇ ਲਾ ਦੇਣੇ ਸੀਗੇ। ਸੋ ਚਲੋ, ਬੀਬੀ ਦਾ ਵਧੀਆ ਧੰਨਵਾਦ ਵੀ ਹੈ ਜਿਹੜਾ ਇਹਨੇ ਜੁਰਤ ਕੀਤੀ ਉਸ ਬਾਬੇ ਦੇ ਖਿਲਾਫ ਬੋਲਣ ਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਉਹਦਾ ਦੌਰ ਚੱਲ ਰਿਹਾ, ਬਹੁਤ ਜ਼ਿਆਦਾ ਲੋਕ ਉਹਦੇ ਭਗਤ ਬਣ ਰਹੇ ਆ। ਸੋ ਗੱਲ ਕਰੀਏ, ਜਿਹੜੇ ਕਲਾਕਾਰ ਲੋਕ ਹੁੰਦੇ ਆ, ਕਲਾਕਾਰ ਦੀ ਆਪਣੀ ਕਲਾਕਾਰੀ ਦੇ ਵਿੱਚ ਹੀ ਇੰਨੇ ਮਾਹਰ ਹੁੰਦੇ ਆ, ਤਾਂ ਹੀ ਇਹਨਾਂ ਨੂੰ ਕਲਾਕਾਰ ਕਿਹਾ ਜਾਂਦਾ, ਕਿਉਂਕਿ ਕਲਾਕਾਰ ਆਪਣੀ ਕਲਾ ਨੂੰ ਪੂਰੇ ਬਾਖੂਬੀ ਦੇ ਨਿਭਾਉਂਦੇ ਆ ਸਟੇਜਾਂ ਦੇ ਉੱਤੇ। ਅੱਜ ਜਿੱਦਾਂ ਇੱਕ ਪੰਜਾਬ ਦਾ ਬਹੁਤ ਹੀ ਮਸ਼ਹੂਰ ਗਾਇਕ ਆ ਜਿਹੜਾ ਸਾਧ ਗੁਰੂ ਆ, ਜਿਹੜਾ ਇੰਡੀਆ ਦਾ ਬਹੁਤ ਫੇਮਸ ਗੁਰੂ ਆ ਇਹ ਸਾਧ ਗੁਰੂ, ਜਿਹਦੇ ਪੈਰੀਂ ਹੱਥ ਲਾ ਰਿਹਾ। ਸੋ ਇਦਾਂ ਹੀ ਆਉਣ ਵਾਲੇ ਅਗਲੇ ਸਾਲ ਮਹਾ ਸ਼ਿਵਰਾਤਰੀ ਨੂੰ, 2025 ਨੂੰ, ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਜਿੱਦਾਂ ਕਿ ਦਿਲਜੀਤ ਨੇ ਅਡਾਨੀਆਂ ਦੇ ਪਰਫਾਰਮੈਂਸ ਕੀਤਾ ਸੀਗਾ, ਉਦਾਂ ਹੀ ਆਉਣ ਵਾਲੀ ਸ਼ਿਵਰਾਤਰੀ ਨੂੰ ਸਾਧ ਗੁਰੂ ਦੇ ਦਿਲਜੀਤ ਆ ਜਿਹੜਾ ਉਹਦੀ ਸਟੇਜ ਤੇ ਪਰਫਾਰਮੈਂਸ ਕਰੂਗਾ। ਹੁਣ ਗੱਲ ਕਰੀਏ ਦਿਲਜੀਤ ਦੀ, ਦਿਲਜੀਤ ਦੀ ਮਿਹਨਤ ਬਹੁਤ ਆ, ਜਿੱਥੇ ਤੱਕ ਉਹ ਪਹੁੰਚਿਆ ਅੱਜ, ਉਹਦੀ ਮਿਹਨਤ ਨੂੰ ਪਹਿਲਾਂ ਤਾਂ ਸਲੂਟ ਆ। ਸੋ ਗੱਲ ਕਰੀਏ ਹੁਣ ਜਦੋਂ ਇਹ ਦਿਲਜੀਤ ਜਿਹੜਾ ਸਾਧ ਗੁਰੂ ਦੇ ਪਰਫਾਰਮੈਂਸ ਕਰੂਗਾ, ਉੱਥੇ ਆਪਣੀ ਕਲਾ ਦਾ ਜੌਹਰ ਦਿਖਾਊਗਾ। ਚਲੋ ਮੰਨਿਆ ਕਿ ਉਹਦਾ ਪੇਸ਼ਾ ਵਾ, ਆਪਾਂ ਉਹਨੂੰ ਰੋਕ ਨਹੀਂ ਸਕਦੇ, ਪਰ ਜਦੋਂ ਲੰਮੇ ਪੈ ਕੇ ਉਹਦੇ ਪੈਰੀਂ ਹੱਥ ਲਾਊਗਾ ਜਾਂ ਆਪਣਾ ਸਿਰ ਉਹਦੇ ਪੈਰਾਂ ਤੇ ਧਰੂਗਾ, ਜਿੱਦਾਂ ਕਿ ਆਹ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਇਦਾਂ ਕਰ ਰਿਹਾ, ਤੇ ਜਦੋਂ ਇਹ ਸ਼ੋਅ ਹੋਊਗਾ ਤਾਂ ਜਿਹੜੇ ਲੋਕ ਆ, ਆਮ ਦਬਕਾ ਵਾ ਜਿਹੜਾ ਉਹ ਇਹਨਾਂ ਨੂੰ ਫੋਲੋ ਜਿਹੜਾ ਕਰਦਾ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਜਾਊਗਾ ਕਿ ਜਦ ਐਡਾ ਵੱਡਾ ਪੰਜਾਬ ਦਾ, ਇੰਡੀਆ ਦਾ ਆਰਟਿਸਟ ਆ ਜਿਹੜਾ ਉਹ ਇਸ ਗੁਰੂ ਦੇ ਪੈਰੀਂ ਹੱਥ ਲਾ ਰਿਹਾ ਵਾ, ਤਾਂ ਅਸੀਂ ਵੀ ਕਿਉਂ ਨਾ ਫੋਲੋ ਕਰੀਏ, ਤਾਂ ਉਹ ਲੋਕ ਵੀ ਜੁੜਨਗੇ। ਜਿੱਦਾਂ ਕਿ ਪਿਛਲੇ ਸਾਲ ਇੱਕ ਵੀਡੀਓ ਵਾਇਰਲ ਹੋਈ ਸੀਗੀ ਪੰਜਾਬ ਦੇ ਗਾਇਕ ਨਿੱਕੂ ਦੀ, ਉਹ ਵੀਡੀਓ ਵੀ ਜਾਣਬੁੱਝ ਕੇ ਲੀਕ ਕੀਤੀ ਗਈ, ਕਿਉਂਕਿ ਨਿੱਕੂ ਦੇ ਜਾਣ ਤੋਂ ਬਾਅਦ ਪਤਾ ਨਹੀਂ ਕਿੰਨੇ ਹਜ਼ਾਰਾਂ, ਕਿੰਨੇ ਲੋਕ ਆ ਜਿਹੜੇ ਉਹ ਬਾਬੇ ਦੇ ਡੇਰੇ ਤੇ ਗਏ ਆ। ਸੋ ਜਿਹੜਾ ਇਹ ਕਲਾਕਾਰ ਭਾਈਚਾਰਾ ਵਾ, ਇਹ ਆਮ ਲੋਕ ਇਹਦੇ ਪਿੱਛੇ ਬਹੁਤ ਲੱਗਦੇ ਆ, ਇਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੁੰਦਾ ਵਾ, ਜਿਹੜੇ ਲੋਕ ਇਹਨਾਂ ਨੂੰ ਫੋਲੋ ਕਰਦੇ ਆ, ਤਾਂ ਉਹ ਵੀ ਇਹਨਾਂ ਬਾਬਿਆਂ ਦੀ ਲਾਈਨ 'ਚ ਲੱਗ ਜਾਂਦੇ। ਹੁਣ ਗੱਲ ਕਰੀਏ ਪੰਜਾਬ ਨੂੰ ਏਡੀਆਂ ਵੱਡੀਆਂ ਤਕੜੀਆਂ ਤਕੜੀਆਂ ਫਿਲਮਾਂ ਦੇਣ ਵਾਲੀਆਂ, ਇੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਜਿਨ੍ਹਾਂ ਬੀਬੀਆਂ ਨੇ, ਇਹ ਤਿੰਨ ਚਾਰ ਬੀਬੀਆਂ ਦਾ ਟੋਲਾ ਹੀ ਕਹੂੰਗਾ ਹੁਣ ਤਾਂ ਮੈਂ, ਕਿਉਂਕਿ ਬਹੁਤ ਜ਼ਿਆਦਾ ਰਿਸਪੈਕਟ ਹੁੰਦੀ ਸੀ ਕਿ ਇਹ ਇੰਨੀਆਂ ਜ਼ਿਆਦਾ ਵਧੀਆ ਸਿੱਖਿਆ ਦਿੰਦੀਆਂ ਨੇ ਇਹਨਾਂ ਫਿਲਮਾਂ ਦੇ ਵਿੱਚ, ਤਾਂ ਹੋ ਸਕਦਾ ਇਹ ਆਪਣੀ ਜ਼ਿੰਦਗੀ ਦੇ ਵਿੱਚ ਵੀ ਇਦਾਂ ਦੀਆਂ ਹੋਣਗੀਆਂ। ਪਰ ਜਿਹੜਾ ਕਲਾਕਾਰ ਹੁੰਦਾ ਨਾ, ਜਿਹੜਾ ਸਕਰੀਨ ਤੇ ਦੀਂਹਦਾ ਹੁੰਦਾ, ਤਾਂ ਉਹ ਤੋਂ 90% ਆਪਣੀ ਜ਼ਿੰਦਗੀ ਦੇ ਵਿੱਚ ਉਲਟ ਹੁੰਦਾ ਵਾ। 10% ਕੁ ਕਲਾਕਾਰ ਜਿਹੜੇ ਇਹੋ ਜਿਹੇ ਵੀ ਹੈਗੇ ਆ, ਜਿਹੜੇ ਜੋ ਸਟੇਜ ਤੇ ਦੀਂਹਦੇ ਆ, ਕਲਾਕਾਰੀ ਦੇ ਖੇਤਰ ਦੇ ਵਿੱਚ ਦੀਂਹਦੇ ਆ, ਉਹ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਉਦਾਂ ਦੇ ਹੀ ਹੁੰਦੇ ਆ। ਪਰ ਆਹ ਜਿਹੜੀ ਬੀਬੀਆਂ ਦੀ ਵੀਡੀਓ ਮੈਂ ਸ਼ੇਅਰ ਕਰਨ ਲੱਗਿਆ, ਇਹ ਸੋਸ਼ਲ ਮੀਡੀਆ ਤੇ ਬਹੁਤ ਘੱਟ ਆ, ਮੈਨੂੰ ਵੀ ਮੁਸ਼ਕਲ ਦੇ ਨਾਲ ਮਿਲੀ ਆ।
ਸੋ ਇਹ ਇਹੀ ਬਾਬੇ ਦੇ ਜਿਹਦਾ ਅੱਜ ਰੌਲਾ ਪੈ ਰਿਹਾ ਵਾ, ਇਹਦੇ ਡੇਰੇ ਤੇ ਬੈਠੀਆਂ ਨੇ, ਇਹ ਇਦਾਂ ਝੂਮਰ ਪਾ ਰਹੀਆਂ ਨੇ ਉੱਥੇ ਜਾ ਕੇ, ਜਿੱਦਾਂ ਇਹਨਾਂ ਨੂੰ ਰੱਬ ਮਿਲ ਗਿਆ ਹੁੰਦਾ। ਇਹ ਤਿੰਨ ਚਾਰ ਬੀਬੀਆਂ ਨੇ, ਬੜੀ ਇਹਨੂੰ ਪਤਾ ਲੱਗਦਾ ਨਾ ਜਦੋਂ ਬੀਬੀ ਨੂੰ ਕਿ ਮੇਰੀ ਵੀਡੀਓ ਕੋਈ ਬਣ ਰਹੀ ਆ, ਤਾਂ ਇਹ ਬੜੇ ਆਪਣੇ ਨਾਲ ਦੇ ਗਾਰਡ ਨੂੰ ਕਹਿੰਦੀ ਹੈ ਕਿ ਉਹ ਵੀਡੀਓ ਬੰਦ ਕਰਾ ਦਿਓ। ਇਹ ਜਿਹੜੀਆਂ ਬੀਬੀਆਂ ਨੇ, ਹਰ ਕੋਈ ਇਹਨਾਂ ਨੂੰ ਜਾਣਦਾ, ਪੰਜਾਬ ਦਾ ਬੱਚਾ ਬੱਚਾ ਜਾਣਦਾ, ਬਹੁਤ ਤਕੜੀਆਂ ਫਿਲਮਾਂ ਦਿੰਦੀਆਂ ਨੇ। ਪਰ ਆਹ ਇੱਕ ਡੇਰੇ ਤੇ ਜਦੋਂ ਇਹ ਇਹੋ ਜਿਹੇ ਖੇਖਣ ਕਰਦੀਆਂ ਨੇ, ਜਿੱਦਾਂ ਇਹਨਾਂ ਨੂੰ ਰੱਬ ਮਿਲ ਗਿਆ ਹੁੰਦਾ, ਇਦਾਂ ਝੂਮਰ ਪਾਉਂਦੀਆਂ ਨੇ। ਜਦੋਂ ਇਹ ਆਮ ਲੋਕ, ਆਮ ਜਨਤਾ ਦੇਖੂਗੀ ਤਾਂ ਉਹ ਵੀ ਸੋਚੂਗੀ ਕਿ ਜੇ ਇਹ ਜਿਹੜੀਆਂ ਇੰਨੀਆਂ ਵਧੀਆ ਸਿੱਖਿਆ ਦਿੰਦੀਆਂ ਨੇ, ਇਹ ਲੋਕ ਇਹਨਾਂ ਦੇ ਡੇਰਿਆਂ ਤੇ ਜਾ ਸਕਦੇ ਆ, ਤਾਂ ਅਸੀਂ ਵੀ ਕਿਉਂ ਨਾ ਜਾਈਏ। ਸੋ ਇਹ ਆਪਣੇ ਗਾਰਡ ਨੂੰ ਕਹਿ ਕੇ ਵੀਡੀਓ ਬੰਦ ਕਰਾ ਦਿੱਤੀ। ਸੋ ਇਹ ਆ ਇਹਨਾਂ ਦੀ ਔਕਾਤ ਕਹਿ ਲਈਏ, ਜਿੱਦਾਂ ਦੇ ਇਹ ਸਟੇਜ ਤੇ ਦੀਂਹਦੇ ਆ ਜਾਂ ਚੰਗੀਆਂ ਚੰਗੀਆਂ ਗੱਲਾਂ ਕਰਦੇ ਆ, ਇਹ ਆਪਣੀ ਜ਼ਿੰਦਗੀ 'ਚ ਆਪ ਦੇ ਇਹ ਲਾਗੂ ਨਹੀਂ ਕਰਦੇ। ਇਹ ਸਿਰਫ ਲੋਕਾਂ ਨੂੰ ਹੀ ਇਹਨਾਂ ਦੇ ਡੇਰਿਆਂ ਨਾਲ ਜੋੜਦੇ ਆ, ਕਿਉਂਕਿ ਜਦੋਂ ਵੀ ਕੋਈ ਬਾਬਾ ਉੱਭਰਦਾ ਤਾਂ ਉਹ ਮੋਸਟ ਜਿਹੜਾ VIP ਲੋਕਾਂ ਨੂੰ ਆਪਣੇ ਵੱਲ ਖਿੱਚਦਾ ਕਿ ਇਹਨਾਂ ਨੂੰ ਦੇਖ ਕੇ ਆ ਜਿਹੜੇ ਹੋਰ ਲੋਕ ਸਾਡੇ ਦੇ ਨਾਲ ਜੁੜਨ। ਸੋ ਹੁਣ ਗੱਲ ਕਰੀਏ ਕਰਮਜੀਤ ਅਨਮੋਲ ਦੀ, ਬਹੁਤ ਵਧੀਆ ਫਿਲਮਾਂ ਦਿੱਤੀਆਂ, ਪਿੱਛੇ ਜਿਹੇ ਗਾਣਾ ਵੀ ਗਾਇਆ ਸੀਗਾ ਕਿ ਪੰਜਾਬ ਦਾ ਜਿਹੜਾ ਇੱਕ ਪਿੰਡ ਵਿਕਾਊ ਆ। ਪਰ ਹੁਣ ਗੱਲ ਕਰੀਏ ਜਿਹੜਾ ਬੁੱਢਾ ਦਰਿਆ ਵਹਿ ਰਿਹਾ ਵਾ, ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਦਾ ਪਾਣੀ ਇੰਨਾ ਜ਼ਿਆਦਾ ਕਾਲਾ ਵਾ, ਇੰਨਾ ਜ਼ਿਆਦਾ ਗੰਦਾ ਹੋ ਚੁੱਕਿਆ ਕਿ ਜਿਵੇਂ ਪੇਂਟ ਜਿਹੜਾ ਕਾਲਾ ਹੁੰਦਾ ਨਾ, ਉਹ ਡੋਲ੍ਹਿਆ ਹੁੰਦਾ। ਕੀ ਇਹਨੂੰ ਹੁਣ ਇਹ ਪਿੰਡ ਨਹੀਂ ਦਿਖਦੇ? ਪੰਜਾਬ ਦੇ ਇਹ ਪਿੰਡ ਨਹੀਂ ਵਿਕਾਊ ਹੈਗੇ ਜਿੱਥੇ ਕਿ ਕਾਲਾ ਪੀਲੀਆ ਜਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਇਹ ਬੁੱਢਾ ਦਰਿਆ, ਬੁੱਢਾ ਨਾਲਾ ਜਿਹੜਾ ਲੈ ਕੇ ਜਾ ਰਿਹਾ ਵਾ? ਸੋ ਗੱਲ ਇਹੀ ਕਰਨੀ ਸੀਗੀ ਕਿ ਜਦੋਂ ਇਹ ਕਲਾਕਾਰਾਂ ਦਾ ਟੋਲਾ ਕਿਸੇ ਡੇਰੇ ਤੇ ਜਾਂ ਕਿਸੇ ਬਾਬੇ ਦੇ ਦਰਬਾਰ ਤੇ ਜਾਂਦਾ ਵਾ, ਤਾਂ ਜਿਹੜੇ ਆਮ ਲੋਕ ਹੁੰਦੇ ਆ, ਇਹਨਾਂ ਨੂੰ ਦੇਖ ਕੇ ਫੋਲੋ ਜ਼ਰੂਰ ਕਰਦੇ ਆ, ਇਹਨਾਂ ਦੇ ਮਗਰ ਲੱਗ ਤੁਰ ਪੜਦੇ ਆ, ਕਿਉਂਕਿ ਇਹ ਤਾਂ ਆਪਣੇ ਪੈਸੇ ਦੇ ਲਈ ਕੰਮ। ਪਰ ਇਹ ਜਿਹੜਾ ਕਲਾਕਾਰ ਭਾਈਚਾਰਿਆਂ ਦਾ ਟੋਲਾ ਵਾ, ਇਹ ਜਦੋਂ ਕਿਸੇ ਬਾਬੇ ਜਾਂ ਕਿਸੇ ਦੇ ਡੇਰੇ ਤੇ ਜਾਂਦੇ ਆ ਤਾਂ ਇਹ ਜਿਹੜੀ ਆਮ ਜਨਤਾ ਹੁੰਦੀ ਆ, ਇਹਨਾਂ ਦੇ ਪਿੱਛੇ ਲੱਗ ਤੁਰਦੀ ਆ। ਜਿੱਦਾਂ ਕਿ ਆਹ ਬਾਰਕਪੁਰ ਵਾਲਾ ਜਿਹੜਾ ਬਾਬਾ ਵਾ, ਇਹਦੇ ਪਿੱਛੇ ਕਿੰਨੀ ਦੁਨੀਆ ਅੱਜ ਲੱਗੀ ਹੋਈ ਆ ਤੇ ਵੱਡੇ ਵੱਡੇ ਕਲਾਕਾਰ ਆ ਜਿਹੜੇ ਇਹਦੇ ਡੇਰੇ ਤੇ ਜਾਂਦੇ ਆ, ਵੱਡੇ ਵੱਡੇ ਲੋਕ ਆ ਜਿਹੜੇ ਉਹ ਇਹਦੇ ਡੇਰੇ ਤੇ ਜਾਂਦੇ ਆ, ਜਿੱਦਾਂ ਕਿ ਆਹ ਪੰਜਾਬੀ ਇੰਡਸਟਰੀ ਦੀਆਂ ਬੀਬੀਆਂ ਤੁਸੀਂ ਦੇਖ ਰਹੇ ਹੋ। ਸੋ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਕਿ ਜਿਹੜਾ ਕਲਾਕਾਰ ਭਾਈਚਾਰੇ ਦਾ ਟੋਲਾ, ਇਹਨਾਂ ਤੋਂ ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਤੇ ਲੋਕ ਇਹਨਾਂ ਬਾਬਿਆਂ ਦੇ ਪਿੱਛੇ ਲੱਗ ਤੁਰ। ਸੋ ਜਿਹੜੇ ਜਿਹੜੇ ਮੇਰੀ ਗੱਲ ਦੇ ਨਾਲ ਸਹਿਮਤ ਆ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।